ਹਰ ਪੱਖੋਂ, ਹਰ ਪੱਖੋਂ।
ਠੀਕ ਹੈ, ਬਦਲਾਖੋਰੀ ਨਹੀਂ ਰੱਖਦੇ, ਪਰ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਵਿਰੁੱਧ ਤੇ ਪਰਚਾ ਕਰਵਾਇਆ ਸੀ ਉਹਨਾਂ ਨੇ।
ਨਹੀਂ, ਉਹ ਪਰਚਾ ਉਦੋਂ ਕਰਾਉਣਾ ਪਿਆ, ਹਾਲਾਂਕਿ ਉੱਥੇ ਉਹਨਾਂ ਨੇ ਪਰਚਾ ਕਰਾਇਆ ਨਹੀਂ। ਜੇ ਤੁਸੀਂ ਉਹ ਵੀ ਗੱਲ ਕਰਦੇ ਹੋ, ਸਾਹਿਬ ਅਮਰਿੰਦਰ ਸਿੰਘ ਬੈਠਾ ਹੈ, ਮੈਂ ਬੈਠਾ, ਸੁਖਬੀਰ ਜੀ ਬੈਠੇ ਹੈ, ਉਸ ਪਰਚੇ ਵੇਲੇ ਮੈਂ ਕੋਲੇ ਬੈਠਾ ਸੀ।
ਹੂੰ ਹੂੰ ਅੱਛਾ ਜੀ।
ਦੇਖੋ, ਉਹਨਾਂ ਨੇ ਜਿਹੜਾ ਪਰਚਾ ਕਰਾਇਆ, ਤੁਸੀਂ ਦੱਸੋ ਕਿ ਜਿਹੜਾ ਬਾਦਲ ਸਾਹਿਬ ਤੇ ਕੇਸ 'ਚ ਉਸ ਕੋਲ ਨਿਕਲਿਆ, ਕਿੱਡਾ ਝੂਠਾ ਕੇਸ, ਕਿੰਨਾ ਹੈਰਾਨ ਕੀਤਾ ਉਹਨਾਂ ਨੇ। ਫਿਰ ਉਹਨਾਂ ਤੇ ਡੈਫੇਮੇਸ਼ਨ ਦਾ ਕੇਸ ਕੀਤਾ। ਉਦੋਂ ਬਾਅਦ ਉਹਨਾਂ ਦਾ ਜਦੋਂ ਪਰਚਾ ਸਾਰਾ ਸੀ ਜਿਹੜਾ ਉਹ ਖਤਮ ਹੋ ਗਿਆ, ਤਾਂ ਉਹ ਡੈਫੇਮੇਸ਼ਨ 'ਚ ਕਰ ਸਕਦੇ ਸੀ। ਲੋਕ ਕਹਿੰਦੇ ਨਹੀਂ, ਮੈਂ ਵਾਪਸ ਲੈਣਾ, ਮੈਂ ਡੈਫੇਮੇਸ਼ਨ ਮੇਸ਼ਨ ਦਾ ਕੁਛ ਨਹੀਂ ਲੈਣਾ।
ਜੀ।
ਲੇਕਿਨ ਜਿਹੜਾ ਪਰਚਾ ਹੋਇਆ ਉਹ ਇਸ ਗੁੱਸੇ 'ਚ ਹੋਇਆ ਕਿ ਇਹਨੇ ਮੈਨੂੰ ਝੂਠਾ ਬਦਨਾਮ ਕੀਤਾ। ਉਸ ਤੋਂ ਬਾਅਦ, ਮਾਫ ਕਰਨਾ, ਮੇਰੇ ਮੂੰਹ 'ਚੋਂ ਅੱਜ ਤੁਸੀਂ ਨਹੀਂ, ਨਹੀਂ, ਸੁਣੋ ਸੁਣੋ, ਉਸ 'ਚ ਕੀਤਾ ਕਿ ਇਹਨੇ ਯਾਰ ਮੇਰੀ ਘਰਵਾਲੀ ਨਹੀਂ ਛੱਡੀ, ਮੇਰਾ ਮੁੰਡਾ ਨਹੀਂ ਛੱਡਿਆ, ਇਹਨਾਂ ਦਾ ਕੀ ਕਸੂਰ ਸੀ?
ਹੂੰ ਇਹਦਾ ਮਤਲਬ ਫਿਰ ਗੁੱਸੇ 'ਚ ਕੀਤਾ ਬਾਦਲ ਸਾਹਿਬ ਨੇ? ਹੂੰ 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 ਹੂੰ
ਇਸ ਕਰਕੇ ਇਹਨੂੰ ਸਬਕ ਮਿਲੇ, ਗਾਹਾਂ ਨੂੰ ਕਿਸੇ ਨਾਲ ਧੱਕਾ ਨਾ ਕਰੇ।
ਓਕੇ।
ਨੰਬਰ ਇੱਕ।
ਹੂੰ
ਨੰਬਰ ਦੋ, ਉਹ ਜਿਹੜਾ ਕੇਸ ਸੀ ਨਾ, ਉਸ ਕੇਸ 'ਚ ਮੈਨੂੰ ਪਤਾ ਇਹਨਾਂ ਦਾ ਸਾਰਾ ਪਰਿਵਾਰ ਆ ਸਕਦਾ ਸੀ। ਮੈਂ ਨਾਂ ਨਹੀਂ ਲੈਂਦਾ ਕਿਉਂਕਿ ਬੁਰਾ ਲੱਗਦਾ ਮੈਂ ਨਾਂ ਲਵਾਂ।
ਕੈਪਟਨ ਸਾਹਿਬ ਦਾ।
ਹੂੰ। ਕਾਫੀ ਦੂਰ ਤੱਕ ਮੈਨੂੰ ਸਾਰਾ ਉਸ ਕੇਸ ਦਾ ਪਤਾ ਹੈ।
ਜੀ।
ਉਹਦੀ ਫਾਈਲ ਅੱਜ ਵੀ ਕਿਤੇ ਪਈ ਹੈ।
ਹੂੰ ਹੂੰ
ਲੇਕਿਨ ਉਹ ਜਦੋਂ ਹੋਣ ਲੱਗਿਆ, ਸੁਖਬੀਰ ਨੇ ਕਿਹਾ ਵੀ ਕਰੀਏ, ਬਾਦਲ ਸਾਹਿਬ ਕਹਿੰਦੇ ਨਹੀਂ, ਇੱਥੋਂ ਤੱਕ ਨਾ ਜਾਏ।
ਹੂੰ
ਮੈਂ ਵੀ ਕਿਹਾ ਕਿ ਨਾ ਬਾਦਲ ਸਾਹਿਬ, ਜੇ ਤੁਸੀਂ ਇੱਥੋਂ ਤੱਕ ਵਗ ਜਾਓਗੇ ਬਾਦਲ ਸਾਹਿਬ, ਫਿਰ ਤੁਹਾਡੇ ਤੇ ਉਹਨਾਂ 'ਚ ਫਰਕ ਹੀ ਰਹਿ ਗਿਆ, ਨਹੀਂ ਕਰਨਾ। ਇਕੱਲੇ ਅਮਰਿੰਦਰ ਸਿੰਘ ਤੇ ਕੀਤਾ ਉਹਨੇ, ਕਿਸੇ ਤੇ ਹੋਰ ਪਰਿਵਾਰ ਦੇ ਮੈਂਬਰ ਤੇ ਕੀਤਾ ਨਹੀਂ।
ਸਿਰਫ ਸਬਕ ਸਿਖਾਉਣ ਲਈ ਕੀਤਾ।
ਸਿਰਫ ਇਹ ਕਿ ਇਹਨੇ ਗ- ਮੇਰੇ ਨਾਲ ਧੱਕਾ ਕੀਤਾ ਤਾਂ ਕਿ ਗਾਹਾਂ ਨੂੰ ਨਾ ਕਰੇ ਕਿਸੇ ਨਾਲ, ਸਿਰਫ ਇਸ ਕਰਕੇ।
ਹੂੰ ਹੂੰ ਹੂੰ।
ਸੋ ਇਸ ਕਰਕੇ ਕੋਈ ਜੇ ਉਸ ਤਰ੍ਹਾਂ ਕਰਨਾ ਹੁੰਦਾ ਤਾਂ ਉਹ ਕੇਸ ਦੇ ਵਿੱਚ ਹੋਰ ਬੜਾ ਕੁਛ ਸੀ, ਉਹ ਮੈਂ ਗੱਲਾਂ ਨਹੀਂ ਕਰਦਾ ਅੱਜ। ਮੂੰਹ ਚੋਂ ਨਿਕਲੀ ਗੱਲ ਦੂਰ ਜਾਂਦੀ ਹੈ, ਉਹਦਾ ਫਿਰ ਜਵਾਬ ਸਵਾਲ ਹੁੰਦੇ ਨੇ ਕੁਛ ਮੈਂ ਕਿੰਤੂ ਬਾਕੀ ਕੌੜੀ ਗੱਲ ਕਰੋ ਹੀ ਨਾ, ਕਿਉਂ ਕਰੋ?